ਜੈ ਭੀਮ, ਜੈ ਭਾਰਤ। ਸਾਰਿਆਂ ਨੂੰ ਵਿੱਕੀ ਮੱਟੂ ਪਟਿਆਲੇ ਤੋਂ, ਭਾਰਤੀ ਅੰਬੇਡਕਰ ਮਿਸ਼ਨ ਤੋਂ ਜ਼ਿਲ੍ਹਾ ਪ੍ਰਧਾਨ ਪਟਿਆਲਾ ਦਿਹਾਤੀ ਹਲਕਾ ਟੂ। ਸਾਡੇ ਕੌਮੀ ਪ੍ਰਧਾਨ ਦਰਸ਼ਨ ਕਾਂਗੜਾ ਜੀ ਅਤੇ ਸਾਡੇ ਭਾਰਤੀ ਅੰਬੇਡਕਰ ਮਿਸ਼ਨ ਦੇ ਸਰਪ੍ਰਸਤ ਮੈਡਮ ਪੂਨਮ ਕਾਂਗੜਾ ਜੀ, ਉਹਨਾਂ ਨੂੰ ਮੈਂ ਤਹਿ ਦਿਲੋਂ ਇਹ ਧੰਨਵਾਦ ਕਰਦਾ ਉਹਨਾਂ ਦਾ, ਜੋ ਕਿ ਉਹ ਬਹੁਤ ਜ਼ਿਆਦਾ ਚੰਗੇ ਕੰਮ ਕਰਦੇ ਨੇ, ਲੋਕ ਭਲਾਈ ਲਈ ਕੰਮ ਕਰਦੇ ਨੇ ਅਤੇ ਹੁਣ ਉਹ ਸੱਤ ਕੁੜੀਆਂ ਦੇ ਵਿਆਹ ਕਰਵਾਉਣ ਜਾ ਰਹੇ ਨੇ, ਜੋ ਕਿ ਬਹੁਤ ਵਧੀਆ ਸ਼ਲਾਘਾਯੋਗ ਇੱਕ ਕਾਰਜ ਆ। ਮੇਰੇ ਵੱਲੋਂ, ਮੇਰੇ ਪਟਿਆਲੇ ਦੀ ਟੀਮ ਵੱਲੋਂ ਸਾਡੇ ਕੌਮੀ ਪ੍ਰਧਾਨ ਦਰਸ਼ਨ ਕਾਂਗੜਾ ਜੀ ਨੂੰ ਅਤੇ ਮੈਡਮ ਪੂਨਮ ਕਾਂਗੜਾ ਜੀ ਨੂੰ, ਸਾਡੇ ਸਰਪ੍ਰਸਤ, ਉਹਨਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਪਰਮਾਤਮਾ ਕਰੇ ਉਹ ਚੜ੍ਹਦੀ ਕਲਾ 'ਚ ਰਹਿਣ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਸ਼ੁਭ ਕਾਰਜ ਦਿਨ ਪ੍ਰਤੀ ਦਿਨ ਕਰਦੇ ਰਹਿਣ। ਜੈ ਭੀਮ, ਜੈ ਭਾਰਤ।